ਟਰੈਕਟਰ ਯਾਰ ਖੌਰੂ ਦਾ ਪੂਰਾ ਪੱਟਦਾ ਹਨਾ ਤੁਹਾਨੂੰ। ਹੋਰ ਰਾਤ ਗਈ ਆ ਆਪਾਂ। ਜਮਾਂ ਨਹੀਂ ਮਾਰਦਾ 1% ਵੀ ਨਹੀਂ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਪਿੱਛੇ ਟਰੈਕਟਰ ਖੜਿਆ John Deere ਤੇ ਕੁਬੋਟਾ। ਕੁਬੋਟੇ ਦੇ ਵਿੱਚ ਕਲਾਕਾਰੀ ਕਰਨ ਲਈ ਨਾ ਬਹੁਤ ਦਿਮਾਗ ਖਰਚ ਕਰਨਾ ਪੈਂਦਾ। ਆਪਾਂ ਕਦੇ ਦੇਖਿਆ ਵੀ ਨਹੀਂ ਨਾ ਸੁਣਿਆ ਹਨਾ ਵੀ ਇਹਦੀ ਪਾਵਰ ਵਧਾਉਣੀ ਤੇ ਕੀ ਕਰਨਾ ਕੀ ਨਹੀਂ ਹਨਾ। ਉਹ ਵੀਰਾਂ ਨੇ ਕਰ ਦਿੱਤਾ ਜੋ ਵੀ ਕਰਨਾ ਸੀਗਾ। ਸਤਿ ਸ਼੍ਰੀ ਅਕਾਲ ਜੀ ਅੰਕਲ। ਸਤਿ ਸ਼੍ਰੀ ਅਕਾਲ, ਸੌਰੀ ਤੁਹਾਨੂੰ ਵੇਟ ਕਰਾਉਣ ਲਈ।
ਕੋਈ ਨਹੀਂ, ਕੋਈ ਨਹੀਂ ਜੀ, ਰਜਿੰਦਰ ਸਿੰਘ ਕੋਲ।
ਹਾਂਜੀ, ਤੇ ਹੋਰ ਵੀਰੇ ਹੋ ਗਿਆ ਓਕੇ ਡਨ?
ਹਾਂਜੀ, ਇਹ ਡਨ ਹੋ ਗਿਆ ਬਾਈ।
ਆ ਜਾ ਇਹਨਾਂ ਨੂੰ ਲਾਗੇ। ਇਹਦਾ ਵੀਰੇ ਆਪਾਂ ਇਹ ਹੈਗਾ 54 5।
ਹਾਂਜੀ ਬਾਈ।
ਮੇਨ ਸਮੱਸਿਆ John Deere ਦੇ ਵਿੱਚ ਜਿਹੜੀ ਆਉਂਦੀ ਆ ਵੀ ਇਹ ਨਜਾਇਜ਼ ਹੀ ਧੂੰਆਂ ਮਾਰੀ ਜਾਂਦੇ, ਜ਼ੋਰ ਲਾਉਂਦੇ ਨਹੀਂ, ਕਿਉਂਕਿ ਜਿਹੜੀ ਮੇਨ ਸਾਰੇ ਵੀਰ ਹੀ ਆਪਾਂ ਨੂੰ ਰਿਵਿਊ ਜੋ ਦਿੰਦੇ ਆ ਵੀ John Deere ਯਾਰ ਨਹੀਂ ਗੱਲ ਬਣਦੀ ਨਹੀਂ।
ਬਿਲਕੁਲ ਜੀ। ਜੋ, ਹਾਂਜੀ, ਨਹੀਂ ਬਾਈ, ਇਹ ਅੰਕਲ ਹਰੀ ਕਸਟਮਰ ਹੈ,
ਵੇਖੀ ਆ, ਅੰਦਰ ਆ
ਹੂੰ
ਠੀਕ ਹੈ।
ਜਾਓ ਬੇਟੇ, ਅੰਦਰ ਆ ਜਾਓ।
ਹਾਂ ਹਾਂਜੀ
ਹਾਂ, ਰੋਡ ਇੱਥੋਂ ਇੱਥੇ ਮੋਟਰਸਾਈਕਲ ਤੇਜ਼ ਆਉਂਦੇ ਆ।
ਹਾਂਜੀ ਹਾਂਜੀ ਹੂੰ ਹਾਂਜੀ
ਇਹ ਟਰੈਕਟਰ ਨਾ ਬਾਈ, ਮਤਲਬ ਕਿ ਇਹ ਟਰੈਕਟਰ ਪਾਵਰ ਅਪ ਹੋਣ ਨਹੀਂ ਆਇਆ ਸੀ।
ਹੂੰ ਇਹ ਕਦ ਲਈ ਆਇਆ ਸੀ?
ਮੇਨ ਤਾਂ ਇਹਨਾਂ ਦੀ ਸਮੱਸਿਆ ਹੀ ਇਹ ਸੀ ਵੀ ਇਹ ਲੋਡ ਤੇ ਵੀ ਧੂੰਆਂ ਮਾਰੀ ਜਾਂਦਾ, ਵੈਸੇ ਵੀ ਮਾਰੀ ਜਾਂਦਾ ਤੇ ਫਿਊਲ ਕੰਜ਼ੰਪਸ਼ਨ ਜ਼ਿਆਦਾ ਸੀ।
ਹੂੰ
ਇਹ ਕਸਟਮਰ ਖੁਦ ਹੈ, ਇਹ ਰਿਵਿਊ ਇਹਨਾਂ ਤੋਂ ਲਓ ਤੁਸੀਂ ਸਾਡੇ ਨਾਲੋਂ।
ਹਾਂ ਅੰਕਲ ਕਿੱਦਾਂ ਲੱਗਿਆ?
ਨਹੀਂ, ਦਿੱਕਤ ਕੀ ਸੀ ਪਹਿਲਾਂ ਇਹ ਦੱਸੋ।
ਹਾਂ ਪਹਿਲਾਂ
ਜ਼ਿਆਦਾ ਧੂਏ ਦੀ ਸਮੱਸਿਆ ਸੀ, ਸਮੋਕ ਦੀ ਸਮੱਸਿਆ ਸੀ।
ਸਮੋਕ ਦੀ।
ਹਾਂਜੀ ਹਾਂਜੀ, ਖਾਲੀ 'ਚ ਵੀ ਤੇ ਉਹ ਵੀ ਫਿਊਲ ਵੀ ਜ਼ਿਆਦਾ ਖਾਂਦਾ ਸੀ।
ਠੀਕ ਹੈ ਜੀ।
ਤੇ ਫਿਰ ਮਾਨ ਸਾਹਿਬ ਦਾ ਮੈਨੂੰ ਪਤਾ ਲੱਗਿਆ।
ਹੁਣ ਇਹਨੂੰ ਕਰਕੇ ਦੇਖਿਆ ਸਟਾਰਟ ਪਹਿਲਾਂ ਨਾਲੋਂ ਘਟਿਆ ਕਿ ਨਹੀਂ?
ਕੁਝ ਬਹੁਤ ਘੱਟ ਗਿਆ ਜੀ, ਜਮਾ ਹੀ ਹੈ ਨਹੀਂ ਹੁਣ ਤਾਂ।
ਜਮੇ ਹੈ ਨਹੀਂ।
ਜਮਾਂ ਹੀ ਹੈ ਨਹੀਂ।
ਬਾਕੀ ਇਹਨੂੰ ਆਪਾਂ ਚੈੱਕ ਕਰਦੇ ਹਾਂ ਖੇਤ ਜਾ ਕੇ।
ਹਾਂ, ਮਤਲਬ ਕਿ ਆਪਾਂ ਇਹ ਨਹੀਂ ਵੀ ਇਹ ਇਕੱਲਾ ਧੂੰਆਂ ਹੀ ਪਾਵਰ, ਤਾਂ ਅਸੀਂ ਇਹਨਾਂ ਨੂੰ ਆਖਿਆ ਵੀ ਜਦੋਂ ਪੈਸੇ ਤਾਂ ਲੱਗਣੇ ਹੀ ਆ, ਫਿਰ ਜਿੰਨੀ ਪਾਵਰ ਉੱਤੇ ਜਾਂਦਾ ਇਹਨੂੰ ਜਾਣ ਦਿਓ। ਤੇ ਇਹ ਟਰੈਕਟਰ ਦਾ ਕੋਈ ਤੋੜ ਨਹੀਂਗਾ ਬਾਈ, ਇਹ ਵੀ ਤੁਹਾਨੂੰ ਦੱਸ ਦਿੰਦਾ ਮੈਂ।
ਇਹ ਆਈਡੀਆ ਯਾਰ, ਇਹਨੂੰ ਤਾਂ ਹੁਣ ਇਹਨੂੰ ਮੰਨਿਆ ਬਹੁਤ ਮਾੜਾ ਜਾਂਦਾ ਇਸੇ ਗੱਲੋਂ ਹੀ
ਭਾਵੇਂ ਮਾੜਾ ਮੰਨਿਆ ਜਾਣਾ, ਪਰ ਇਹ ਟਰੈਕਟਰ ਦਾ ਕੋਈ ਤੋੜ ਨਹੀਂ, ਇਹਦੇ ਬਰਾਬਰ ਕੋਈ ਨਹੀਂ ਚੱਲਦਾ। ਕੋਈ ਕਿੰਨਾ ਹੀ ਕੋਈ ਆਖੀ ਜਾਵੇ ਵੀ ਮੈਂ ਇੰਨਾ ਕਰਤਾ, ਇੰਨਾ ਕਰਤਾ, ਉਹ ਕਰਤਾ, ਜਿੰਨੀ ਸਟੇਬਲ ਪਾਵਰ ਇਹਦੀ ਹੈ ਨਾ, ਕਿਸੇ ਦੀ ਨਹੀਂ।
ਬੇਚੈਨੀ। ਹੂੰ ਹੂੰ
ਸਾਰੇ ਟਰੈਕਟਰ ਹੀ ਵਧੀਆ ਆਪੋ ਆਪਦੀ ਥਾਂ ਤੇ, ਆਪਾਂ ਇਹ ਨਹੀਂ ਆਂਦੇ ਵੀ ਉਹ ਚੰਗਾ ਉਹ ਮਾੜਾ, ਠੀਕ ਹੈ।
ਹਾਂ, ਸਭ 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 ਚ ਆਪੋ ਆਪਣੀ ਖੂਬੀ ਆ।
ਹਾਂ, ਹਾਲੈਂਡ ਵੀ ਕਰਦੇ ਹਾਂ ਅਸੀਂ, ਠੀਕ ਹੈ, ਆ ਕੁਬੋਟਾ ਵੀ ਕੀਤਾ, ਇਹ ਵੀ ਵਧੀਆ ਚੱਲਦਾ, ਪਰ ਜੋ ਚੀਜ਼ ਅਸੀਂ ਮਹਿਸੂਸ ਕੀਤੀ
ਹੂੰ ਇਹਦੀ ਪਾਵਰ ਵੀਰੇ ਕਿੰਨੀ ਕੱਪ ਕਰੀ ਆ ਆਈਡੀਆ ਆ?
ਬਾਈ ਜੀ, ਪਾਵਰ ਦਾ ਹੁਣ ਨਾ ਇਹਦਾ ਕੋਈ ਪੈਮਾਨਾ ਤਾਂ ਹੈ ਨਹੀਂਗਾ, ਪਰ ਨਾ ਇੱਕ ਫਿਰੋਜ਼ਪੁਰ ਟਰੈਕਟਰ ਹੋ ਕੇ ਗਿਆ, ਉਹ ਟਰੈਕਟਰ SMS ਉਹਦੇ ਤੇ ਸੁਪਰ ਸੀਡਰ ਤੇ ਚੱਲਦਾ ਸੀ 9 ਫੁੱਟੇ ਤੇ।
ਹੂੰ ਹੂੰ
ਉਹ ਬੰਦਿਆਂ ਨੇ ਪਹਿਲਾਂ ਵੀ ਵਿਚਾਰੇ ਪੈਸੇ ਵਾਹਵਾ ਲਾਈ ਬੈਠੇ ਸੀ, ਪਹਿਲਾਂ ਟਰਬੋ ਚੇਂਜ ਕਰਾਈ, 50-55 ਹਜ਼ਾਰ ਰੁਪਏ ਉਹਦੇ ਤੇ ਲਾਇਆ ਉਹਨਾਂ ਨੇ, ਉਹ ਟਰਬੋ ਸਹੀ ਨਹੀਂ ਲੱਗੀ, ਠੀਕ ਹੈ।
ਹੂੰ ਅੱਛਾ ਜੀ। ਹਾਂ
ਫਿਰ ਉਹਨਾਂ ਨੇ ਲੋਕਲ ਕਿਸੇ ਮਿਸਤਰੀ ਤੋਂ ਪੰਪ ਕਰਾ ਲਿਆ, ਉਹਨੇ ਕੋਈ ਮੈਸੀ ਦੇ ਐਲੀਮੈਂਟ ਪਾ ਕੇ ਰੋਲ ਗਦੋਲ ਕਰਤੀ।
ਹੂੰ ਅੱਛਾ।
ਸਾਡੇ ਨਾਲ ਗੱਲ ਕੀਤੀ, ਅਸੀਂ ਕਿਹਾ ਵੀ ਹੋ ਜੂਗਾ, ਅਸੀਂ ਕਿਹਾ ਵੀ ਉਹ ਨਾਲ ਦੀ ਟਰਬੋ ਪਈ ਹੈ, ਉਹਦੇ ਪਈ ਹੈ।
ਹੂੰ ਹੂੰ ਹੂੰ
ਜਦੋਂ ਅਸੀਂ ਉਹਨਾਂ ਨੂੰ ਕਰਕੇ ਦੇ, ਅਸੀਂ ਕਿਹਾ ਵੀ ਓਰੀਜਨਲ ਸਮਾਨ ਜਿਵੇਂ ਸੀ ਉਵੇਂ ਫਿੱਟ ਕਰ ਦਿਓ, ਕੋਈ ਕੇਮ ਨਹੀਂ ਬਦਲਣੀ ਇਹਦੀ, ਕੋਈ ਟਰਬੋ ਨਹੀਂ ਬਦਲਣੀ, ਇਹ ਐਂ ਚੱਲੂਗਾ।
ਹੂੰ ਹੂੰ।
ਉਹਨਾਂ ਨੂੰ ਵਿਸ਼ਵਾਸ ਹੀ ਨਾ ਹੋਵੇ ਵੀ ਯਾਰ ਨਾਲ ਦੀ ਟਰਬੋ ਤਾਂ ਮੈਂ ਲਵਾਈ ਆ, ਦੂਜੀ ਤੇ 55,000 ਲਾਇਆ, ਮੈਨੂੰ ਇਹਦੀ ਢੋਲਕੀ ਖਰੀਦਣੀ ਪਊਗੀ, ਉਹ ਖਰੀਦ, ਕਿਉਂ ਗਲਮਾ ਵੱਢ ਕੇ ਉਹ ਦੂਜੀ ਨਾਲ ਜੋੜ ਦਿੰਦੇ ਆ।
ਅੱਛਾ। ਹਾਂ, ਉਹ ਜੋੜ ਦਿੰਦੇ ਆ।
ਤੇ ਐਂ ਉਹ ਵਿਚਾਰਾ ਨਾ ਐ ਸਮਝ ਚ, ਅਸੀਂ ਕਿਹਾ ਬਾਈ ਤੂੰ ਕੋਈ ਨਹੀਂ 3000 ਦੀ ਢੋਲਕੀ ਲਾ ਦੇ, ਚਲਾ, ਪੈਪ ਲਾ ਲਾ ਤੂੰ, ਪਰ ਇਹਨੂੰ ਚਲਾ।
ਹੂੰ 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 ਹੂੰ
ਉਹਨੇ ਜਦੋਂ ਚਲਾਇਆ ਬਾਈ ਉਹ ਬੰਦਾ ਹੈਰਾਨ ਸੀ। ਉਹਨਾਂ ਦੇ ਨਾਲ ਸੋਲਿਸ 90 ਸੀ, ਜਿੱਦੇ ਉਹ ਪੰਪ ਸਾਡੇ ਕੋਲ ਆਇਆ, ਉਹਦੇ ਟਰੈਕਟਰ ਨਾਲ ਉਹਨੇ 5 ਵਿੱਘੇ ਕਿੱਲੇ ਪੰਜਾਬ ਦੇ ਠੋਡੇ ਬੀਜੇ।
ਹੂੰ ਹੂੰ ਹੂੰ
SMS ਦਾ ਵੱਢਿਆ ਲਾਂਗਾ ਸੀ ਉਹ ਟਰੈਕਟਰ, ਰੋ ਪਿੱਟ ਕੇ ਉਹਨੇ 5 ਵਿੱਘੇ ਬੀਜੇ।
ਹੂੰ ਹੂੰ
ਇਹ ਉਹਨੇ ਕਿਹਾ, ਅਸੀਂ ਨਹੀਂ ਆਂਦੇ। ਜੋ ਚੀਜ਼ ਉਹਨੇ ਕਹੀ ਹੈ ਮੈਂ ਤੈਨੂੰ ਉਵੇਂ ਦੱਸ ਰਿਹਾ, ਨਾ ਕੋਈ ਵੱਧ ਤੇ ਨਾ ਘੱਟ।
ਹੂੰ
ਠੀਕ ਹੈ, ਆਪਦਾ ਟਰੈਕਟਰ ਤਿਆਰ ਕਰਕੇ ਲਾਇਆ।
ਹੂੰ।
ਉਹ ਬੰਦਾ ਆਂਦਾ ਬਾਈ ਇਕਨੋਮੀ PTO ਚ 9 ਫੁੱਟਾ ਸੁਪਰ ਸੀਡਰ ਚਲਾਉਂਦਾ ਹੈ ਇਹ 2 ਗੇਅਰ ਚ।
ਇਕਨੋਮੀ ਵੀਡੀਓ 'ਚ,
ਹਾਂ,
ਇਕਨੋਮੀ ਵੀਡੀਓ 'ਚ ਬਹੁਤ ਚੱਕਰ ਆਈ ਹੋ ਜਾਂਦੇ ਆ, ਟਰੈਕਟਰ ਚੱਲਦਾ ਨਹੀਂ।
ਹੁਣ ਇਹ ਲਾ ਲਓ ਹਿਸਾਬ ਵੀ ਇਹਦੀ ਪਾਵਰ ਕਿੰਨੀ ਹੋਊਗੀ।
ਜਿੰਨੇ ਆ 500 ਚੱਕਰਾਂ ਸਿੱਧਾ ਫਰਕ ਪੈ ਜਾਂਦਾ।
ਮੈਂ ਉਹੀ ਕਹਿੰਦਾ ਤਾਂ ਡਬਲ ਹੋ ਜਾਂਦਾ ਤਾਂ ਬਹੁਤ ਔਖਾ।
ਡਬਲ ਹੋ ਗਏ। ਹਾਂ, ਬਹੁਤ ਵੀ।
ਹਾਂ,
ਹੁਣ ਬਾਈ ਕਿੰਨੀ ਪਾਵਰ ਤੇ ਤੇਲ ਖਾਦਾ ਇਹਨੇ ਕਿੱਲੇ ਦਾ 11 ਲੀਟਰ ਇਹਨੇ, ਉਹ ਬੰਦੇ ਨੇ ਦੱਸਿਆ।
ਇਹਨੇ
ਉਹਨੇ ਖਾਦਾ ਸੀ 15, ਇਹਨੇ ਖਾਦਾ 11।
ਇਕਨੋਮੀ ਪੀਟੀਓ ਤੇ।
ਹਾਂ
ਤੇ ਜੇ 540 ਕਰੀਏ ਫਿਰ ਹੋਰ ਖਰਚਾ ਘਟਾਊ।
ਬਾਈ, ਜਦੋਂ ਅੰਡਰਲੋਡ ਚਲਾਵਾਂਗੇ ਤਾਂ ਘਟੂਗਾ ਹੀ, ਪਰ ਅਗਲੇ ਨੇ ਚਲੋ ਚਲਾ ਕੇ ਦੇਖਣਾ ਸੀ, ਉਹ ਬੰਦਾ ਸੰਤੁਸ਼ਟ ਸੀਗਾ।
ਬੰਦੇ ਨੇ ਇੱਕ ਵਾਰੀ ਜੋੜ ਕੇ ਦੇਖਣਾ ਹੁੰਦਾ।
ਮਤਲਬ ਕਿ ਆਪਾਂ ਇਹ ਗੱਲ ਦੱਸਣ ਦਾ ਇਹੀ ਹੈ ਵੀ ਤੁਸੀਂ ਪੁੱਛਿਆ ਨਾ ਪਾਵਰ ਕਿੰਨੀ ਹੋ ਜਾਂਦੀ ਹੈ, ਵੀ ਆਪਾਂ ਤਾਂ ਇੱਕ ਕੰਪੇਅਰ ਕਰਕੇ ਦੱਸ ਸਕਦੇ ਹਾਂ ਵੀ ਇੰਨੀ ਹੋ ਜਾਂਦੀ ਹੈ।
ਹੂੰ, ਮੈਂ ਸਮਝ ਗਿਆ ਇਹਦਾ।
ਵੀ ਹੁਣ ਪੈਮਾਨਾ ਤਾਂ ਦੇਖੋ, ਜਾਂ ਤਾਂ ਆਪਣੇ ਕੋਲੇ ਡਾਇਨੋ ਹੋਵੇ, ਸਵਾਦ ਤਾਂ ਫੇਰ ਆ ਡਾਇਨੋ ਲਾਇਆ ਹੋਵੇ।
ਹਾਂ। ਹੂੰ ਹੂੰ। ਫਿਰ ਪੂਰਾ ਪ੍ਰੋਪਰ,
ਠੀਕ ਹੈ, ਹੁਣ ਗਾ CRDI ਆ ਰਹੇ ਆ, ਜੇ ਉਹਦੇ 'ਚ ਕੋਈ ਹੱਥ ਪੈ ਗਿਆ ਤਾਂ ਫਿਰ ਡਾਇਨੋ ਵੀ ਲਾਵਾਂਗੇ, ਹਾਂ ਫੇਰ ਦੱਸਾਂਗੇ ਵੀ ਇੰਨੀ ਵੱਧ ਗਈ।
ਫਿਰ ਐਨ ਪੂਰਾ ਦੱਸਾਂਗੇ ਵੀ ਇੰਨਾ ਵੱਧ ਗਿਆ। ਹਾਂ, ਵੀ ਕਸਟਮਰ ਨੂੰ ਆਉਂਦਿਆਂ ਪਹਿਲਾਂ ਚੈੱਕ ਕੀਤਾ ਵੀ ਤੇਰਾ ਇੰਨਾ ਹੈਗਾ, ਇਹਨੂੰ ਇੰਨਾ ਹੈਗਾ।
ਠੀਕ ਹੈ, ਤਾਂ ਬਾਈ ਪ੍ਰੋਜੈਕਟ ਬਹੁਤ ਹੈ। ਹਾਂ, ਫੇਰ ਦੱਸਿਆ ਇੰਨਾ। ਹਾਂ
ਹਾਂ, ਇਹਦਾ ਵੀਰੇ ਆਪਾਂ ਕੀਤਾ ਕੀ ਆ?
ਬਾਈ ਜੀ, ਇਹ ਦੇਖੋ ਉਹ ਟਰੈਕਟਰਾਂ ਦਾ ਤਾਂ ਵੈਸੇ ਤਾਂ ਅਸੀਂ ਮੇਨ ਇਹਦਾ ਪੰਪ ਹੀ ਕਰਦੇ ਹਾਂ, ਠੀਕ ਹੈ, ਪਰ ਇਹਦੇ ਵਿੱਚ ਹੋਰ ਐਕਸਟਰਾ ਕੀਤਾ ਕੁਛ, ਇਹਦੇ ਨਿਊਜ਼ਲਾਂ ਵੀ ਚੇਂਜ ਕੀਤੀਆਂ।
ਹੂੰ ਹੂੰ। ਕੁਛ ਕੀਤਾ। ਓਕੇ।
ਠੀਕ ਹੈ, ਉਹ ਨਿਊਜ਼ਲ ਕਾਫੀ ਕਾਸਟਲੀ ਹੈ, ਉਹ ਇਹਨਾਂ ਤੋਂ ਮਤਲਬ ਕਿ ਅਸੀਂ ਲੈ ਕੇ ਪੁੱਛ ਕੇ ਵੀ ਕੀ ਤੁਸੀਂ ਸਹਿਮਤ ਹੋ ਸਾਡੇ ਨਾਲ ਵੀ ਇੰਨਾ ਖਰਚਾ ਹੋਰ ਕਰ ਦਿਆਂਗੇ, ਮਤਲਬ ਕਿ ਡਬਲ ਖਰਚਾ ਹੋ ਗਿਆ।
ਹੂੰ ਜੀ। ਹੂੰ ਹੂੰ ਹੂੰ। ਓਕੇ।
ਠੀਕ ਹੈ, ਜੇ ਟਰੈਕਟਰ 35,000 ਚ ਤਿਆਰ ਹੁੰਦਾ ਹੈ ਤਾਂ ਇਹ 65,000 ਚ 70,000 ਚ ਤਿਆਰ ਹੋਇਆ।
ਤੇ ਹੁਣ ਐਨ ਓਕੇ ਆ ਕੰਮ।
ਹਾਂ ਬਿਲਕੁਲ।
ਤੇ ਇਹਦੇ ਆਪਾਂ ਵੀ ਇਹਦੇ ਪੰਪ ਨੂੰ ਡਾਇਫਰਾਮ ਲਾਈ ਆ,
ਬਿਲਕੁਲ, MPC unit ਲਾਇਆ। ਹਾਂ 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 ਬਾਈ, ਡਾਇਫਰਾਮ ਨੇ ਪਾਵਰ ਨਹੀਂ ਵਧਾਉਣੀ, ਇੱਕ ਗੱਲ ਦਿਮਾਗ 'ਚ ਵਾੜ ਲਓ।
MPC unit ਲੱਗਾ। ਦਿਮਾਗ 'ਚ ਗੱਲ ਹੀ ਇਹ ਬੜੀ ਆ ਵੀ ਉਹਦੇ ਨਾਲ ਵੱਧਦੀ ਆ।
ਡਾਇਫਰਾਮ ਨਹੀਂ ਬਾਈ, ਉਹਦੇ ਨਾਲ ਨਹੀਂ ਵੱਧਦੀ। ਉਹ ਡਾਇਫਰਾਮ ਪਾਵਰ ਵਧਾਉਣ ਵਾਸਤੇ ਨਹੀਂ ਗੀ, ਉਹ ਸਿਰਫ ਇੱਕ ਕੰਟਰੋਲਿੰਗ ਸਿਸਟਮ ਹੈ, ਰੈਕ ਨੂੰ ਕੰਟਰੋਲ ਕਰਨ ਵਾਲਾ ਇੱਕ ਸਿਸਟਮ ਹੈ ਜਿਹੜਾ ਹਵਾ ਨਾਲ ਕੰਟਰੋਲ ਹੁੰਦਾ।
ਹਾਂ। ਹੂੰ ਹੂੰ
ਮੇਨ ਤਾਂ ਇਹ ਹੈ ਨਾ ਵੀ ਜੇ ਤੁਸੀਂ ਮੰਨ ਲਓ ਹੁਣ ਸਿੰਪਲ ਪੰਪ ਆ, ਪੰਪ ਸੀ ਇਹਦਾ, ਇਹਦੇ ਤੇ ਡਾਇਫਰਾਮ ਲਾ ਦਿਆਂਗੇ, ਫਿਰ ਪਾਵਰ ਵੱਧ ਜੂਗੀ?
ਹੂੰ ਹੂੰ ਸੋਚ ਤਾਂ ਐਂ ਹੀ ਆ, ਸਾਰੇ ਐਂ ਹੀ ਕਹਿੰਦੇ ਆ ਜਿੰਨਾ ਕੁ ਆਪਾਂ ਸੁਣਦੇ ਆ।
ਬਾਈ ਦੇਸੀ ਟਾਪਾ 1500 ਦਾ ਵੀ ਮਿਲ ਜਾਂਦਾ, 2500 ਦਾ ਮਿਲ ਜਾਂਦਾ ਤੇ 6500 ਦਾ ਮਿਲ ਜਾਂਦਾ।
ਹੂੰ
ਚੱਲ 1500 ਵਾਲਾ ਹੀ ਲਾ ਲਈਏ ਆਪਾਂ, ਡਿਸਪੋਜ਼ਲ ਲਾ ਲਿਆ, ਫਿਰ ਪਾਵਰ ਵੱਧ ਜੂਗੀ?
ਹੂੰ ਹੂੰ ਮੈਂ ਤੈਨੂੰ ਉਹੀ ਤਾਂ ਦੱਸਦਾ, ਦਿਮਾਗ 'ਚ ਤਾਂ ਇਹ ਪਹਿਲੀ ਗੱਲ ਆਉਂਦੀ ਹੈ ਨਾ ਸਾਡੇ।
ਸਾਰੇ ਬੰਦਿਆਂ ਦੇ ਵੀ ਪਤਾ ਨਹੀਂ ਡਾਇਫਰਾਮ ਲਾਤੀ ਤੇ ਪਾਵਰ ਨਹੀਂ।
ਹਾਂ।
ਬਾਈ ਡਾਇਫਰਾਮ ਨੇ ਪਾਵਰ ਨਹੀਂ ਵਧਾਉਣੀ।
ਹੂੰ
ਮੰਨ ਲਓ ਆਪਾਂ ਵੀ ਇਹ 90 HP ਦਾ ਪੰਪ ਕਰ ਲਿਆ, ਹੁਣ 90 HP ਦਾ ਡਾਇਰੈਕਟ ਪੰਪ ਕਰਕੇ ਲਾਵਾਂਗੇ ਤਾਂ ਜਿੰਨਾ ਟਰਬੋ ਲੈਗ ਹੈ, ਜਿੰਨਾ ਚਿਰ ਉਹਨੇ RPM run ਕਰਨੇ ਹੈ, ਠੀਕ ਹੈ, ਮੰਨ ਲਓ ਇੱਕ ਟਰਬੋ ਦੀ ਐਕੂਰੇਸੀ 76% ਹੈ, ਤਾਂ ਉਹ ਐਕੂਰੇਸੀ ਤੋਂ ਜਿੱਥੋਂ ਉਹਨੇ ਆਪਦੀ ਹਵਾ ਪੂਰੀ ਕਰਨੀ ਸ਼ੁਰੂ ਕਰਨੀ ਹੈ, ਉਹਦੇ ਵਿਚਾਲੜਾ ਲੈ ਗਿਆ, ਉਦੋਂ ਜੇ ਫਿਊਲ ਜ਼ਿਆਦਾ ਜਾ ਰਿਹਾ ਤਾਂ ਵੀਰੇ ਉਹ ਸਮੋਕ ਬੱਦਲ ਬਣਾ ਕੇ ਕੱਢੂਗਾ ਬਾਹਰ, ਕਿਉਂਕਿ ਸੀਸੀ ਤਾਂ ਉਨੀ ਹੀ ਹੈ ਨਾ ਆਪਣੇ ਕੋਲੇ।
ਹੂੰ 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 ਜ਼ਿਆਦਾ ਕੱਢੀ।
ਇਹ ਤਾਂ ਹੈ ਨਹੀਂ ਵੀ ਸੀਸੀ ਵਧਾਤੇ ਆਪਾਂ ਇਹਦੇ, ਵੀ ਪਿਸਟਨ 204 ਸੀ ਤੇ 208 10 ਕਰਤਾ, ਇਹ ਤਾਂ ਉੱਡਾ ਕੀ ਰਹਿ ਗਿਆ ਨਾ ਆਪਣੇ ਕੋਲੇ, ਸੀਸੀ ਤਾਂ ਉਨੀ ਹੀ ਹੈ ਨਾ।
ਹੂੰ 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 ਹੂੰ
ਤਾਂ ਉਹ ਜਿਹੜਾ ਲੈਗ ਨੂੰ ਕੰਟਰੋਲ ਕਰਨ ਵਾਸਤੇ, ਮਤਲਬ ਕਿ ਪੰਪ ਦੀ ਰੈਕ ਨੂੰ ਕੰਟਰੋਲ ਕਰਨ ਵਾਸਤੇ ਫਿਰ ਡਾਇਫਰਾਮ ਕੰਮ ਆਉਂਦੀ ਹੈ।
ਇਹਦੇ ਪੰਪ ਦਾ ਇੱਕ।
ਵੀ ਮੈਂ ਤੁਹਾਨੂੰ ਦੱਸਦਾ ਵੀ ਬਿਨਾਂ ਜਿੰਨਾ ਚਿਰ ਡਾਇਫਰਾਮ ਨੂੰ ਹਵਾ ਨਹੀਂ ਮਿਲਦੀ ਜਾਂ ਕੰਟਰੋਲ ਨਹੀਂ ਹੁੰਦੀ, ਉਸ ਤੋਂ ਪਹਿਲਾਂ ਟਰੈਕਟਰ ਜਿੰਨਾ ਨਾਰਮਲ ਹੁੰਦਾ ਉਨਾ ਰਹਿ ਜਾਂਦਾ।
ਹਾਂਜੀ। ਹੂੰ ਹੂੰ
ਫਿਰ ਜਿਵੇਂ ਜਿਵੇਂ ਆਪਣਾ ਤੇਰਾ ਹਵਾ ਟਰਬੋ ਦਾ ਪ੍ਰੈਸ਼ਰ ਵਧੀ ਜਾਂਦਾ, ਉਵੇਂ ਉਵੇਂ ਫਿਰ ਉਹ ਅਪ ਹੋਈ ਜਾਂਦਾ।
ਹਵਾ। ਹੂੰ ਇਹਦੀ ਪਲੰਜਰ ਚੇਂਜ ਕਰੇ ਪੰਪ ਦੇ?
ਹਾਂ, ਸਮਾਨ ਤਾਂ ਬਈ ਚੇਂਜ ਹੁੰਦਾ ਹੀ ਹੈ।
ਪਲੰਜਰ ਤੇ ਵੇਟ?
ਨਾ ਨਾ,
ਵੇਟ ਨਹੀਂ ਚੇਂਜ ਕੀਤਾ।
ਅਸੀਂ ਬਈ ਪੰਪ ਦੇ ਵਿੱਚ ਨਾ ਤਾਂ ਕੇਮ ਬਦਲਦੇ ਹਾਂ, ਕੁਝ ਵੀ ਕਰਦੇ ਐਵੇਂ।
ਹੂੰ ਇਹਦੀ ਕੇਮ
ਅਸੀਂ ਜੋ ਆ ਜਿੰਨਾ ਹੋ ਸਕੇ ਨਾਲ ਦਾ
ਕੇਮ ਬਹੁਤ ਥੋੜੇ
ਓਰੀਜਨਲ ਹੀ ਆ
ਸਾਰਾ ਕੁਝ ਓਰੀਜਨਲ।
ਟਰੈਕਟਰਾਂ ਦੇ ਜਿਹਦੇ ਬਹੁਤ ਮਤਲਬ ਕਿ ਰੇਅਰ ਹੁੰਦਾ ਹੈ, ਜਿਹਦੇ ਵਿੱਚ ਸਾਨੂੰ ਲੱਗੇ ਵੀ ਜ਼ਰੂਰਤ ਹੈ, ਜਿਹਨੇ MPC ਨਹੀਂ ਲਵਾਉਣੀ ਜਾਂ ਉੱਥੇ ਕਿਤੇ ਜਾ ਕੇ ਕਿਤੇ।
ਵੀਰੇ। ਜਿਵੇਂ ਤੁਸੀਂ ਮੈਨੂੰ ਅੰਦਰ ਸਮਝਾਉਂਦੇ ਪਏ ਸੀ ਆਫ ਕੈਮਰਾ, ਜਿਵੇਂ ਆਪਾਂ ਅੰਕਲ ਸਮਝਦੇ ਸੀ, ਮੈਨੂੰ ਮਾੜਾ ਨਾ ਜ਼ੋਰ ਦੀ ਥਿਊਰੀ ਸਮਝਾ ਸਕਦੇ ਹੋ ਵੀ ਇੰਜਣ ਜ਼ੋਰ ਦਾ ਵਰਕ ਮਤਲਬ ਸਾਰਾ ਪ੍ਰੋਸੈਸ ਕਿਵੇਂ ਆ, ਵਰਕ ਮਤਲਬ ਕਿਵੇਂ ਕਰਦਾ?
ਹਾਂ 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 ਹਾਂ, ਕੀ ਦੱਸੋ ਬਾਈ ਜੀ? ਮੇਨ ਤਾਂ ਫਿਊਲ ਤੇ ਏਅਰ ਦਾ ਮਿਕਸਚਰ ਹੈ।
ਸੌਖੇ ਜਿਹੇ ਤਰੀਕੇ ਸਮਝਾਇਆ ਜਿਹੜੀ ਉਵੇਂ ਨਾ ਸਮਝਾਇਆ।
ਸੌਖਾ ਤਰੀਕਾ ਤਾਂ ਇਹ ਹੈ ਨਾ ਵੀ ਦੇਖੋ ਜਿਹੜੇ ਬੰਦੇ ਨੇ ਇਹਨੂੰ ਡਿਜ਼ਾਈਨ, ਦੇਖੋ ਨਾ ਤਾਂ John Deere ਖੁਦ ਪਿਸਟਨ ਡਿਜ਼ਾਈਨ ਕਰੇ, ਨਾ ਕਬੋਟਾ ਕਰੇ, ਨਾ ਮਹਿੰਦਰਾ ਕਰੇ, ਕੋਈ ਨਹੀਂ।
ਹਾਂਜੀ ਹਾਂਜੀ।
ਥਰਡ ਪਰਸਨ ਡਿਜ਼ਾਈਨਰ ਹੈ,
ਅੱਛਾ।
ਉਹ ਡਿਜ਼ਾਈਨ ਕਰਕੇ ਮੇਰੇ ਕੋਲ ਲੈ ਕੇ ਆਇਆ। ਮੈਂ John Deere ਹੈ, ਤੁਸੀਂ ਡਿਜ਼ਾਈਨਰ ਹੋ, ਵੀ ਬਾਈ ਯਾਰ ਅਸੀਂ ਆ ਨਵੀਂ ਚੀਜ਼ ਬਣਾਈ ਹੈ, ਇਹਦੇ 'ਚ ਨੌਕਸ ਘੱਟ ਹੈ, ਇਹਦੇ 'ਚ ਇੰਨੀ ਐਕੂਰੇਸੀ ਹੈ, ਇਹਦੇ 'ਚ ਫਿਊਲ ਬਰਨਿੰਗ ਇੰਨੀ ਹੋਊਗੀ।
ਹੂੰ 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 ਹੂੰ
ਫਿਰ ਨਿਊਜ਼ਲਾਂ ਆ ਗਈਆਂ, ਬੋਸ਼ ਨੇ ਡਿਜ਼ਾਈਨ ਕੀਤੀਆਂ ਵੀ ਯਾਰ ਆ NMM 'ਚ ਸੁਰਾਖ ਹੈ, ਇਹਦੇ ਆਹ ਬੈਨੀਫਿਟ ਹੈ।
ਹੂੰ
ਸਾਰੇ ਟਰਾਇਲ ਹੁੰਦੇ ਆ ਬਾਈ, ਜਦੋਂ ਤੁਸੀਂ ਪੜਾਂਗੇ, ਮੈਂ ਤੁਹਾਨੂੰ ਡਾਟੇ ਦਿਖਾਏ ਸੀ ਨਾ, ਸਾਰੇ ਡਾਟੇ ਹੈ ਹਰ ਚੀਜ਼ ਦਾ, ਹਰ ਚੀਜ਼ ਤੇ ਇੱਕ ਰਿਸਰਚ ਪੇਪਰ ਹਰੇਕ ਚੀਜ਼ ਦਾ ਪਿਆ ਹੈ।
ਹੂੰ ਮੈਂ ਉਹੀ ਤਾਂ ਕਹਿੰਦਾ, ਉਵੇਂ ਨਾ ਸਮਝਾਇਓ, ਉਵੇਂ ਸਮਝ ਨਹੀਂ ਆਉਣਾ ਕਿਸੇ ਨੂੰ। ਹੂੰ
ਗੱਲ ਹੈ ਵੀ ਟਾਈਮ ਕੱਢੋ, ਪੜੋ, ਠੀਕ ਹੈ, ਵੀ ਹਰੇਕ ਚੀਜ਼ ਪਈ ਹੈ, ਉਹਨੂੰ ਸਮਝੋ।
ਹੂੰ
ਜਿਹੜੇ ਬੰਦੇ ਨੇ ਇਹਨੂੰ ਡਿਜ਼ਾਈਨ ਕੀਤਾ ਜਿਹੜੀ ਰੇਸ਼ੋ ਤੇ, ਤੁਸੀਂ ਉਹ ਰੇਸ਼ੋ ਤੋਂ ਆਸੇ-ਪਾਸੇ ਨਹੀਂ ਜਾ ਸਕਦੇ।
ਹੂੰ ਉਹਦੇ ਵਿੱਚ ਵਿੱਚ ਰਹਿ ਕੇ ਕੁਛ ਕਰਨਾ
ਹਾਂ, ਉਹਦੇ ਵਿੱਚ ਜ਼ਿਆਦਾ ਵਧੀਆ। ਜੇ ਤੁੱਕਿਆਂ ਨਾਲ ਕਰਾਂਗੇ ਫਿਰ ਕੱਲਾ ਤੇਲ ਵਧਾ ਕੇ ਕਰੀ ਚਲੋ, ਫਿਰ ਹੋਈ ਜਾਂਦਾ, ਫਿਰ ਤਾਂ ਚੱਲੀ ਜਾਂਦਾ।
ਜ਼ਿਆਦਾ ਵਧੀਆ। ਉਹ ਤਾਂ ਤੁੱਕੇ ਦਾ ਮਤਲਬ ਦੱਸਾਂ ਕੀ ਹੁੰਦਾ ਵੀਰੇ, ਜਿੰਨੀ ਕੁ ਮੇਰੀ ਨੌਲੇਜ ਆ, ਜਿੰਨਾ ਕੁ ਮੈਂ ਸੁਣਿਆ, ਵੀ ਪੰਪ ਦੇ ਪਲੰਜਰ ਵੱਡੇ ਕਰ ਦੋ, ਪਿਸਟਨ ਵੱਡੇ ਕਰ ਦੋ ਤੇ ਟਰਬੋ ਵੱਡੀ ਲਾ ਦੋ, ਬਸ।
ਹੂੰ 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 ਬਾਈ ਹੁਣ ਟਰਬੋ ਵੱਡੇ ਛੋਟੇ ਦੀ ਸੁਣ ਲਓ।
ਹੂੰ
ਮੈਂ ਤੁਹਾਨੂੰ ਅੱਗੇ ਦੱਸੀ ਸੀ ਨਾ ਵੀ ਜਿੰਨਾ ਇੰਜਨ ਦਾ ਐਗਜ਼ਾਸਟ ਪ੍ਰੈਸ਼ਰ ਹੈ, ਐਗਜ਼ਾਸਟ ਪ੍ਰੈਸ਼ਰ ਦੇ ਅਕੋਰਡਿੰਗ ਹੀ ਟਰਬੋ ਨੇ ਵਰਕ ਕਰਨਾ।
ਹੂੰ ਉਹਦੇ ਹਿਸਾਬ ਨਾਲ।
ਆਪਣੇ ਕੋਲੇ ਇੰਜਨ ਕਿੰਨਾ, ਜਿਹੜਾ ਨੈਚੁਰਲੀ ਐਸਪੀਰੇਟਡ ਇੰਜਨ, ਉਹ ਕਿੰਨੀ ਐਗਜ਼ਾਸਟ ਥਰਸਟ ਦੇ ਰਿਹਾ ਉਹ ਆਪਾਂ ਨੂੰ ਨਹੀਂ ਪਤਾ।
ਹੂੰ ਹੂੰ ਹੂੰ
ਉਹਦੇ ਫਾਰਮੂਲੇ ਆ ਕੱਢਣ ਦੇ ਵੀ ਉਹ ਕਿੰਨੀ ਦੇ ਰਿਹਾ, ਫੇਰ ਟਰਬੋ ਚੂਜ਼ ਹੁੰਦੀ ਹੈ ਵੀ ਇਹਦਾ ਇੰਨਾ ਮਤਲਬ ਕਿ ਪੱਖੀ ਦਾ ਇੰਨਾ ਸਾਈਜ਼ ਚਾਹੀਦਾ, ਇੰਨੀ ਹਾਈਟ ਚਾਹੀਦੀ, ਹਰੇਕ ਚੀਜ਼ ਮਤਲਬ ਕਿ ਉਹਦੇ ਵਿੱਚ ਉਹ ਦਾਇਰੇ 'ਚ ਆਉਂਦੀ ਹੈ।
ਹੂੰ ਹੂੰ
ਪਰ ਕੰਪਨੀ ਕੋਲੇ ਤਾਂ ਹੈਗਾ ਨਾ।
ਹੂੰ
John Deere ਇਹ ਦੇਖਦਾ ਵੀ ਮੈਨੂੰ ਇੰਨਾ ਹਾਊਸਿੰਗ ਚਾਹੀਦਾ ਇਹਦਾ, ਮੈਂ ਇੰਨਾ ਹਾਊਸਿੰਗ ਲਾਉਂਗਾ ਤਾਂ ਇਹਦੇ ਇੰਜਨ ਦੀ ਇੰਨੀ ਲਾਈਫ ਰਹੂਗੀ, ਹਾਊਸਿੰਗ ਮਤਲਬ ਕਿ ਰਿੰਗਾਂ ਤੇ ਕਾਰਬਨ ਨਾ ਆਵੇ, ਆਇਲ ਕਾਲਾ ਨਾ ਹੋਵੇ, ਲਾਈਫ ਬਣੀ ਰਵੇ, ਟਰੈਕਟਰ ਹੀਟ ਨਾ ਹੋਵੇ।
ਹੂੰ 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 ਹੂੰ
ਮਤਲਬ ਕਿ ਕੰਪਨੀ ਤਾਂ ਬਹੁਤ ਸਾਰੀਆਂ ਚੀਜ਼ਾਂ ਤੇ R&D ਕਰਦੀ ਹੈ ਨਾ, ਆਪਾਂ ਤਾਂ ਆਪਦਾ ਚੱਲੀ ਜਾਂਦੇ ਆ।
ਹੂੰ
ਕੰਪਨੀ ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਚੱਲਦੀ ਹੈ ਨਾ ਵੀ।
ਹੁਣ ਤਾਂ ਜ਼ਿਆਦਾ ਉਹੀ ਚੱਲ ਰਿਹਾ ਤੁੱਕਾ, ਸਿੱਧੀ ਜਿਹੀ ਗੱਲ, ਜਿੰਨਾ ਕਿ ਮੈਂ ਦੱਸਿਆ।
ਹਾਂ, ਨਹੀਂ ਨਹੀਂ, ਨੌਲੇਜ ਵਾਲੇ ਬੰਦੇ ਵੀ ਬਥੇਰੇ ਹੈਗੇ ਆ ਬਾਈ।
ਹੈਗੇ ਆ, ਪਰ
ਹਾਂ ਬਾਈ, ਦਿਮਾਗ ਹੈ ਨਾ ਜਿਹੜਾ, ਮਤਲਬ ਕਿ ਦੁਨੀਆ 'ਚ ਇੰਨਾ ਪਿਆ, ਮਤਲਬ ਬਹੁਤ ਸਾਰੇ ਬੰਦੇ ਆ ਜਿਹੜੇ ਪੜ੍ਹਦੇ ਤੇ ਆਉਂਦੇ ਹੀ ਨਹੀਂਗੇ।
ਹੂੰ ਨਹੀਂ ਆਉਂਦੇ ਵੀਰੇ, ਸਹੀ ਗੱਲ ਆ।
ਬਥੇਰੀ ਨੌਲੇਜ ਆ ਬਾਈ ਉਹਨਾਂ ਨੂੰ।
ਬਹੁਤ ਤਕੜੇ ਤਕੜੇ ਬੰਦੇ, ਵਾਕਈ ਤੁਹਾਡੀ ਗੱਲ ਲੱਗਣਾ ਜਿਹੜੇ ਨਹੀਂ ਆਉਂਦੇ।
ਹਾਂ ਹਾਂ, ਬਥੇਰੇ ਬਥੇਰੇ ਬੰਦੇ ਪਏ ਆ ਬਾਈ ਚੰਗਾ। ਹੁਣ ਜਿਵੇਂ ਤੁਸੀਂ ਪਿਸਟਮਾਂ ਦੀ ਗੱਲ ਕੀਤੀ, ਪਿਸਟਮਾਂ 'ਚ ਵੀ ਫਰਕ ਹੈਗਾ, ਉਹਦੀ ਕੁਆਲਿਟੀ ਦਾ ਫਰਕ ਹੈਗਾ, ਠੀਕ ਹੈ।
ਹੂੰ ਹੂੰ
ਪਰ ਇਹ ਹੈ ਬਾਈ, ਉਹ ਤਾਂ ਐਡੀਸ਼ਨ ਚੀਜ਼ਾਂ ਹੋ ਗਈਆਂ ਵੀ ਮੋਡੀਫਿਕੇਸ਼ਨ ਦੀਆਂ ਐਡੀਸ਼ਨ ਚੀਜ਼ਾਂ, ਜਿੰਨਾ ਤੁਸੀਂ ਮਰਜ਼ੀ ਉੱਤੇ ਲਈ ਜਾਓ ਇਹ ਚੀਜ਼ਾਂ ਨੂੰ, ਉਹਦੀ ਲਿਮਟ ਨਹੀਂ ਗੀ
ਇਹਦਾ ਫਿਰ ਲਿਮਟ। ਇਹਦੀ ਟਰਬੋ ਚੇਂਜ ਕਰੀ ਕਿ ਨਹੀਂ?
ਨਾ।
ਆਪਾਂ ਚੱਕੀਏ ਮੜਾ ਆ, ਮੜਾ ਨਾ ਜਗਾ ਦੀ ਵੀਰੇ।
ਹਾਂ ਹਾਂ ਹਾਂ, ਚੱਕ ਕੇ ਦਿਖਾ ਦਿਓ।
ਵਾਹਿਗੁਰੂ।
ਜੋ ਬਾਈ ਸਾਹਿਬ ਨਾਲ ਦਾ ਹੋਊਗਾ ਇਹਦਾ।
ਹੂੰ
ਢੋਲਕੀ ਵੀ ਲੱਗੀ ਆ।
ਸਭ ਕੁਝ ਉਵੇਂ ਹੀ ਹੈ। Very good.
Sound ਦਾ ਫਰਕ ਫਿਰ ਵੀ ਟਰੈਕਟਰ ਦਿਖਾਊਗਾ ਇੱਥੇ।
ਸਾਊਂਡ ਦਾ ਫਰਕ ਹੈਗਾ ਪਹਿਲਾਂ ਨਾਲੋਂ?
ਅੰਕਲ ਹੋਰਾਂ ਨੂੰ ਮੈਂ 500 ਆਈਡਲ ਤੇ ਠੱਲ ਕੇ ਦਿਖਾਇਆ ਸੀਗਾ, ਆਵਾਜ਼ ਕਿਵੇਂ ਆਈ ਹੈ ਦੱਸੋ ਇਹਦੀ?
ਹੂੰ
500 ਆਈਡਲ ਤੇ
ਬਹੁਤ ਸੋਹਣੀ।
ਕੱਲਾ ਕੱਲਾ ਪਿਸਟਨ ਦੱਸਦਾ ਨਾ ਮੈਂ ਬੋਲਦਾ
ਇਹ ਤਾਂ ਜੀ ਚੱਲੂਗਾ ਨਾ।
ਇੰਜਨ ਤਾਂ ਨਹੀਂ ਖੋਲਿਆ ਵੀਰੇ ਇਹਦੇ?
ਹੈ ਨਾ ਨਾ।
ਇੰਜਨ ਖੋਲਿਆ ਕਿ ਨਹੀਂ? ਇੰਜਨ ਨਹੀਂ ਖੋਲਿਆ ਕੱਲਾ।
ਕੇਮ ਬਾਈ ਜੀ, ਅਸੀਂ ਕੇਮ ਨਹੀਂ ਬਦਲਦੇ।
ਹੂੰ
ਉਹਦੀ ਵੀ ਇੱਕ ਪ੍ਰੈਕਟੀਕਲ ਥਿਉਰੀ ਹੈ, ਉਹਨੂੰ ਕਿਵੇਂ ਸੈੱਟ ਕਰਨਾ ਹੈ।
ਹੂੰ ਹੂੰ ਹੂੰ
ਕੇਮ ਦਾ ਜਿਹੜਾ ਡਿਜ਼ਾਈਨ ਹੈ ਨਾ, ਮਤਲਬ ਕਿ ਉਹਨੂੰ ਤੁਸੀਂ ਸਮਝ ਲਓ, ਫਿਰ ਤੁਸੀਂ ਉਹਨੂੰ ਸੈੱਟ ਕਰ ਸਕਦੇ ਹੋ।
ਹੂੰ ਹੂੰ
ਐਡੀ ਗੱਲ ਨਹੀਂ ਗੀ। ਅਸੀਂ ਉਹੀ ਮਤਲਬ ਕਿ ਜੋ ਚੀਜ਼ ਸਾਡੇ ਸਮਝ ਅਸੀਂ ਉਹ ਕਰਦੇ ਹਾਂ, ਸਾਨੂੰ ਕੇਮ ਚੇਂਜ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਵੀ ਜਿਹਦੀ। ਹੂੰ ਠੀਕ। ਟਰੈਕਟਰ ਯਾਰ ਖੌਰੂ ਦਾ ਪੂਰਾ ਪੜਦਾ ਹਨਾ ਤੁਹਾਨੂੰ। ਹੋਰ ਰਾਤ ਗਈ ਆ ਆਪਾਂ ਨੂੰ।
ਇਹ ਨਹੀਂ ਯਾਰ ਟਰੈਕਟਰ ਜ਼ੋਰ ਨਹੀਂ ਲਾਉਂਦਾ। ਮੈਂ ਟੂ ਵੀਲ ਚ ਕਰੂ ਫੁੱਟੀ ਦਾ, ਹੁਣ ਫੋਰ ਵੀਲ ਲਾਇਆ ਹਨਾ। ਧੂੰਆਂ ਦਿਖਾ, ਧੂੰਆਂ ਮਾਰਦਾ ਕਿ ਨਹੀਂ? ਨਹੀਂ ਮਾਰਦਾ ਹਨਾ, ਜਮਾ ਹੀ ਨਹੀਂ ਮਾਰਦਾ, ਜਮਾ ਨਹੀਂ ਮਾਰਦਾ 1% ਵੀ ਨਹੀਂ। ਸਾਨੂੰ ਮਿੱਟੀ ਨਾ ਭਰ ਦੇਗਾ ਯਾਰ। ਇੱਧਰ ਤੇ ਹੋਰ ਕੀ ਜ਼ੋਰ ਲਾਵੇਗਾ। ਮੈਂ ਉਹੀ ਤਾਂ ਕਹਿੰਦਾ, ਮੈਂ ਉਹੀ ਤਾਂ ਕਹਿੰਦਾ ਯਾਰ,
ਚੱਲਦਾ ਪਿਆ, ਚੱਲੀ ਜਾਂਦਾ ਕੰਮ। ਬਾਹਰ ਵੀ ਕਹਿੰਦੇ ਕਹਿੰਦਾ ਆਵੇ ਨਹੀਂ ਆ ਕੇ ਦੂਜਾ ਤੇ ਬਾਹਰ ਲਈ ਪਾ ਕੇ ਗੇਰ ਇਹ ਸਾਈਡ ਤੇ ਲੈਟਰ ਛੱਡੋ ਮਣੀਆਂ ਮਣੀਆਂ ਨਾ।
ਮੈਂ ਉਹੀ ਕਹਿੰਦਾ ਇੱਧਰ ਉੱਤੇ ਸਾਲਾ ਹੋਰ ਕੀ ਕਰਨਾ। ਲਾਈਟਾਂ ਛੱਡੋ ਵੀ, ਇੱਧਰ ਆਓ ਵਿਚਾਲੇ।
ਆ ਲਾਈਏ ਇੱਥੇ।
ਮੈਂ ਓਕੇ ਆ ਯਾਰ, ਵਾਕਈ ਕੰਮ ਤੁਸੀਂ ਕਿਹੜਾ ਕਰੀ ਫਿਰਦੇ।
ਇਹ ਹੈ ਵੀ ਜਮਾਂ ਜੇਨੀਅਨ ਸਾਰਾ।
ਹਾਂ, ਜੇ ਸਾਲਾ ਦਿਨ ਹੁੰਦਾ ਨਾ ਸਵਾਦ ਆ ਜਾਣਾ ਯਾਰ। ਕੰਮ ਥੋੜਾ ਗਲਤ ਹੋ ਗਿਆ ਆਪਣੇ ਤੋਂ
ਹਾਂਜੀ ਬਾਈ, ਲੇਟ ਹੋ ਗਏ ਨਾ ਹੁਣ ਬਾਈ।
ਕੰਮ।
ਸਾਨੂੰ ਆਂਦੇ ਇੱਥੇ ਨਾ 15 ਕਲਟੀਵੇਟਰ ਕਰ ਲਓ, 17 ਕਰ ਲਓ। ਮੈਨੂੰ ਐਂ ਦੱਸੋ
ਹੂੰ ਹੂੰ
ਵੀ ਹੁਣ ਆਹ ਹਰ ਟਰੈਕਟਰ ਰੋਕ ਦਿੰਦੇ ਆ, ਟਰੈਕਟਰ ਨਹੀਂ ਦੱਬਦਾ, ਤੇ ਵੀ ਫਿਰ ਕਿੰਨੇ ਵੀ ਵੱਧ ਹਲ ਕਰੇ ਤਾਂ ਕੋਈ ਫਾਇਦਾ ਹੋ ਜਾਊਗਾ?
ਹੂੰ ਹੂੰ
ਇਹ ਕਬੂਲੀਆ ਦੇ ਆ।
ਹੂੰ
ਤੁਹਾਨੂੰ ਰੱਪੜ ਚਲਾ ਕੇ ਦਿਖਾਊਂਗਾ ਮੈਂ, ਜਿੱਥੇ ਸਿੱਟ ਤੇ ਨਾ ਸਾਲੇ ਉੱਥੇ ਹੀ ਵੜ ਜਾਂਦੇ ਆ।
ਹੂੰ ਹੂੰ।
ਇਹਦੇ ਪੈਰ ਲਾ ਕੇ ਦੇਖੋ, ਪੈਰ ਇੰਨਾ ਪੈਰ ਜਾਂਦਾ ਤੇ ਪੈਰ ਚੱਕੀ ਦਾ ਹੀ ਨਹੀਂ।
ਮੈਂ ਉਹੀ ਕਹਿੰਦਾ
ਚਲਾ ਕੇ ਵੇਖੋ, ਮੈਂ ਟਰੈਕਟਰ ਕੋਲ ਗਿਆ ਸੀ ਨਾ,
ਟਰੈਕਟਰ ਦਾ ਧੂੰਆਂ ਕਢਾਈ ਜਾਂਦਾ ਯਾਰ ਟਾਇਰਾਂ ਦਾ।
ਇੱਥੇ ਦਾ ਟਰੈਕਟਰ ਚੱਲ ਜੇ ਆਪਾਂ ਬੈਠੇ ਆਪਣੇ ਦੇ ਬਰਾਬਰ, ਸ਼ਰਤ ਲਾ ਕੇ,
ਹੂੰ, ਨਹੀਂ ਬਹੁਤ ਜ਼ੋਰ ਲਾਉਂਦਾ ਵਾ। ਕਿਹੜੇ ਗੇਅਰ 'ਚ ਸੀਗਾ ਹੁਣ?
ਨਾਰਮਲ ਨਹੀਂ, ਸ਼ਰਤ ਲਾ ਕੇ।
ਇਹ C2।
C2 'ਚ।
ਹਾਂ,
ਅਗਲਾ ਕਹਿੰਦਾ ਨਾ ਵੀ ਨਾਰਮਲ, ਨਾਰਮਲ ਨਹੀਂ, ਸ਼ਰਤ ਲਾ ਕੇ ਚਲਾਉਂਦਾ।
ਮੈਂ ਉਹੀ ਕਹਿੰਦਾ ਯਾਰ, ਮੈਂ ਥੋੜੀ ਜਿਹੀ ਗਲਤੀ ਇਹ ਹੋ ਗਈ ਵੀ ਜਿਹੜਾ ਰਾਤ ਹੋ ਗਈ ਨਾ ਆਪਾਂ ਨੂੰ।
ਆ ਹੁਣ ਆ D1 ਹੋਊਗਾ ਮੈਨੂੰ ਲੱਗਦਾ,
ਆ D1
ਆ D1
D2।
ਉਹ ਤੇਰਾ ਭਲਾ ਹੋ ਜਾ ਤੇਰਾ, ਬਸ ਕਰਨ ਕੇ ਕਾਹਨੂੰ ਰਹਿਣ ਦੇ,
ਬਣਾਉਣਾ ਤਾਂ ਪੈਣਾ ਹੀ ਹੈ, ਕੁਛ ਨਹੀਂ ਹੁੰਦਾ ਹੁਣ।
ਨਹਾਉਣਾ ਤਾਂ ਪੈਣਾ ਹੀ ਆ, ਸਹੀ ਗੱਲ ਆ। ਇਹਨੂੰ ਨੀ ਆ ਝੋਟੇ ਨੂੰ ਕੋਈ ਪਰਵਾਹ ਕੁੜੀ।
ਇਹਨੂੰ ਤਾਂ ਇਹਦੇ ਉੱਤੇ ਕੁਛ ਨਹੀਂ।
ਆ D2 ਆ
ਦੂਜਾ ਵੀ
ਪਾਇਆ ਜਾਂਦਾ ਨਾ B। ਠੀਕ ਹੈ।
ਆਪਾਂ ਦਾ ਧੂੰਆਂ ਵੇਖਣਾ ਇਹਦਾ,
ਹਾਂ,
ਜਿਹੜੀ ਮੇਨ ਗੱਲ ਆ ਵੀ ਧੂੰਆਂ ਨਾ ਮਾਰੇ।
ਬਾਈ ਐਂ ਲੱਗਦੇ ਆ ਹਲ, ਦੇਖ ਲਓ ਆਹ।
ਹੂੰ
ਹੁਣ ਇਹਦੇ ਮੇਲਾ ਲੱਗਦਾ ਬਾਈ ਘੋੜੀਆਂ ਦਾ, ਇੰਨਾ ਪੱਕਾ ਥਾਂ ਹੈ ਇਹ।
ਹੂੰ ਹੂੰ
ਆਹ ਵਾਹਣ ਵਹਿੰਦਾ ਤਾਂ ਹੈ ਹੀ ਨਹੀਂਗਾ,
ਜ਼ੋਰ ਵਾਲਾ ਤਾਂ ਜਮਾ ਹੀ ਕੰਮ ਐਂਡ ਆ ਹਨਾ,
ਉਹ ਕੋਈ ਧੂੰਆਂ ਨਹੀਂਗਾ।
ਜ਼ੋਰ ਵਾਲਾ ਤਾਂ ਯਾਰ ਇੰਨਾ ਜ਼ੋਰ ਜ਼ਿਮੀਂਦਾਰ ਤੋਂ ਨਹੀਂ ਲੱਗਣਾ, ਨਹੀਂ ਨਹੀਂ ਹੋਣਾ ਕਿਤੇ ਹਨਾ ਜਿੰਨਾ ਤਗੜਾ।
ਐ ਯੂਜ਼ ਹੀ ਨਹੀਂ ਆਉਣਾ ਕਿਤੇ ਬਾਈ। ਕਲਟੀਵੇਸ਼ਨ ਸਪੀਡ ਤਾਂ ਉਨੀ ਰਹਿਣੀ ਆ ਨਾ ਜਿਹੜੀ ਆਪਾਂ ਗੱਲ ਕਰਦੇ ਆ।
ਹੂੰ
ਅੰਕਲ ਹਰੀ ਦਾ ਇਹ ਤਾਂ ਵਿਚਾਰੇ ਹੈ ਹੀ ਨਹੀਂ ਜ਼ੋਰ ਦੇ ਆਸ਼ਕ।
ਹਾਂ, ਉਹਨਾਂ ਨੂੰ ਕਿਹਾ ਸਲੈਂਸਰ ਉਗਾ ਦੇ, ਧੂੰਆਂ ਉਗਾਉਣਾ ਆਪਾਂ। ਯਾਰ ਇਹਦਾ ਪਤੰਦਰ ਖਾਰੂ ਪੜਦਾ ਫਿਰਦਾ ਨਾੜੀ।
ਸੋ ਜੀ ਲੋਡ ਤੇ ਧੂੰਆਂ ਮਾਰਦਾ।
ਨਹੀਂ ਮਾ
ਮੈਂ ਉਹੀ ਗੱਲ ਕਰੀ ਨਾ, ਮੈਂ ਕਿਹਾ ਇੰਨੀ ਜ਼ੋਰ ਜਿੰਨਾ ਇਹਦਾ ਹੁਣ ਬਣ ਗਿਆ, ਇੰਨੀ ਲੋੜ ਇੰਨੀ ਤਾਂ
ਇਹ ਤਾਂ ਕਦੇ ਲਾਉਂਦਾ ਨਹੀਂ ਕੋਈ।
ਹੈ ਹੀ ਨਹੀਂ ਖੇਤ ਜਿੰਨਾ ਜ਼ੋਰ ਲੱਗਣਾ ਹੀ ਨਹੀਂ ਜਿੰਨਾ ਉੱਥੇ ਲੱਗ ਗਿਆ।
ਨਹੀਂ ਨਹੀਂ ਨਾ ਲੱਗਣਾ।
ਇੱਥੇ ਤਾਂ ਓਵਰਲੋਡ ਇੰਨਾ ਆਪਾਂ ਕਰਕੇ ਦੇਖ ਲੈਂਦੇ ਆ ਵੀ ਕੋਈ ਲੀਕਿੰਗ ਲੂਕਿੰਗ ਸਾਰਾ ਸਾਰਾ ਚੀਜ਼ਾਂ ਚੈੱਕ ਹੋ ਜਾਂਦੀਆਂ।
ਹਾਂ
ਬਹੁਤ ਜ਼ੋਰ, ਬਹੁਤ
ਬਹੁਤ ਜ਼ਿਆਦਾ ਡਬਲ।
ਨਹੀਂ ਬਾਈ, ਇਹ ਬਾਈ
ਬਹੁਤ ਇੰਜਨ ਦੀ ਆਵਾਜ਼ ਹੀ ਬਹੁਤ ਸੋਹਣੀ ਬਣੀ, ਆਵਾਜ਼ ਹੀ ਬਹੁਤ
ਹੂੰ
54 5 ਟਰੈਕਟਰ ਹੀ ਬਹੁਤ ਵਧੀਆ ਬਾਈ ਇਹ।
ਸੋਹਣੀ, ਆਵਾਜ਼
ਹੂੰ
ਇਹਨਾਂ ਕੋਲ ਵੀ ਇਹਦੇ ਨਾਲ ਦਾ, ਬਾਕੀ ਆਪਣੇ ਕੋਲ
54 5 ਹੀ ਆਪਣੇ ਕੋਲੇ ਵੀ।
ਬਾਈ ਬਹੁਤ
ਦੋ ਜੌਂਡੀਅਰ ਵੀ ਹੈ।
ਠੀਕ ਠੀਕ ਆ ਬਈ।
ਬਹੁਤ ਇਹਦਾ ਕੋਈ ਤੋੜ ਨਹੀਂ ਬਾਈ।
ਹਾਂਜੀ, ਪਹਿਲਾਂ ਦੂਜੇ ਬਹੁਤ ਰੱਖੇ ਟਰੈਕਟਰ।
ਨਹੀਂ ਨਹੀਂ, ਬਿਲਕੁਲ ਦੇਖਣ ਤਾਂ ਹੀ ਦੇਖਣ ਹੀ ਆਇਆ ਸੀ ਮੈਂ ਸਪੈਸ਼ਲ।
ਚਹਿਲ ਸਾਹਿਬ ਨੂੰ ਪਾ ਦਿਓ ਕਦੇ ਚੰਗਾ,
ਹਾਂ ਹਾਂਜੀ,
ਅੱਛਾ
ਆਪਣੇ ਜਸਵਿੰਦਰ ਨੂੰ
ਜਰੂਰ ਜਰੂਰ ਜਰੂਰ।
ਚਲੋ
ਉਹਦਾ ਮੈਂ ਵਿਸ਼ਵਾਸ
ਲੁਧਿਆਣੇ
ਅੱਛਾ ਤੇ
ਪਹਿਲਾਂ ਪੁੱਛ ਲਓ ਹੁਣ ਵੀ ਪਹਿਲਾਂ ਕਿੰਨਾ ਲੋਡ ਤੇ ਕਿੰਨਾ ਧੂੰਆਂ ਸੀਗਾ ਜੀ।
ਹਾਂਜੀ,
ਬਹੁਤ ਜੀ, ਉਹ ਤਾਂ ਰੇਲ ਦੇ ਇੰਜਣ ਨਹੀਂ ਬਣਾਇਆ ਹੁੰਦਾ ਸੀ।
ਖਾਲੀ ਧੂੰਆਂ ਮਾਰਦਾ।
ਬਹੁਤ ਬਹੁਤ ਧੂੰਆਂ ਮਾਰਿਆ ਸੀ, ਬਹੁਤ।
ਰੇਲ ਦਾ ਇੰਜਣ ਹੀ ਸੀ, ਹੁਣ ਤਾਂ ਓਕੇ ਨਾ,
ਹੁਣ ਇੰਨਾ ਲੋਡ ਓਵਰਲੋਡ ਹੁਣ ਬਾਈ ਜਿਹੜਾ ਜਦੋਂ ਕਿਤੇ ਓਵਰਲੋਡ ਹੋਣਾ ਉਦੋਂ ਜ਼ਰੂਰ ਸਮੋਕ ਆਉਣੀ ਆ, ਇੱਕੇ ਦਮ ਉਠਾਉਣਾ ਉਹ,
ਮਾੜਾ ਮੋਟਾ ਹੋਣਾ ਹੀ ਆ। ਹਾਂ
ਅੱਛੀ ਐਕਸੀਲੇਟਰ ਚੱਲਦਾ ਸੀ।
ਅਦਰਵਾਈਜ਼ ਕੋਈ ਸਮੋਕ ਨਹੀਂ। ਐਕਸੀਲੇਟਰ ਹਲਕੀ ਫੁਲਕੀ ਸਮੋਕ ਹੈ ਉਹ ਵੀ।
ਆਪਾਂ ਯਾਰ ਫਲੈਸ਼ ਲਾਈਟ ਤੇ ਦੇਖ ਲਿਆ, ਆਇਆ ਹੀ ਨਹੀਂ।
ਹਾਂ ਨਹੀਂ ਆਇਆ।
ਹਾਂ ਤੇ ਦੋ ਸਾਨੂੰ ਆਗਿਆ।
ਆ ਜਾਓ ਸਾਡੇ ਪਿੰਡ ਆ ਜਾਓ ਤੁਸੀਂ, ਹੈਂ ਭੁੱਲਰ ਵਾਲਾ, ਹੈਂ ਤੁਹਾਡੀ ਸੇਵਾ ਕਰਾਂਗੇ ਨਾਲੇ।
ਕੋਈ ਗੱਲ ਨਹੀਂ ਅੰਕਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਅੰਕਲ। ਨਹੀਂ ਨਹੀਂ ਕੋਈ ਨਹੀਂ ਅੰਕਲ, ਧੰਨਵਾਦ ਜੀ।
ਹਾਂ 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 ਹਾਂ।
ਤੇ ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।